ਆ ਹੋ ਗਿਆ ਚਾਰ ਕਬੂਤਰਾਂ ਦਾ ਜਿਹੜੇ ਨਵੇਂ ਬੰਦੇ ਆ ਬਈ ਹੋਲ ਦੇ ਜਾਂਦੇ ਆ ਠੀਕ ਆ ਬਾਈ ਹੁਣ ਇਹਦੇ ਚ 10 ਕਬੂਤਰਾਂ ਦਾ ਪੈਂਦਾ ਸੀ ਮੇਰੇ ਕੋਲੇ ਕਬੂਤਰ ਹੈਗੇ 40 40 ਨੂੰ ਤੇ ਜੇ ਇਹ ਤੁਸੀਂ 90 ਨੂੰ ਵੀ ਲਾ ਦਿਓ ਕੋਈ ਦਿੱਕਤ ਨਹੀਂ ਵੀਡੀਓ ਬਣਾਉਣ ਦਾ ਇਹੀ ਮਾਤਵਾ ਤੁਸੀਂ ਵੀਡੀਓ ਦੇਖੋ ਵੀਡੀਓ ਦੇ ਵਿੱਚ ਪ੍ਰੋਪਰ ਜਾਣਕਾਰੀ ਹੈ ਤੇ ਆਥਣੇ ਫਿਰ ਇਹਨਾਂ ਨੂੰ ਮਖਣੀ ਲਵਾਂਗੇ ਉਹਦੀ ਵੀ ਵੀਡੀਓ ਤੁਹਾਨੂੰ ਬਣਾ ਕੇ ਦੱਸਾਂਗੇ ਤੇ ਹੁਣ ਆ ਮਖਣੀਆਂ ਮੇਰੇ ਕਾਲ ਆਪਾਂ ਜਮਾ ਕੇ ਰੱਖੀ ਜਿੱਦੀ ਸਾਰੀ ਤੇ ਮਗਰੀ ਮੈਨੂੰ ਦਿਖਾਈ ਦਿੱਤੀ ਕਿ ਦਵਾਈ ਦੇ ਦੇ ਲਏ ਜਮਾਲ ਵਿੱਚ ਤੇ ਆ ਰਿਆ ਟੋਕੜੀਆਂ ਬਣ ਜਾਂਦੀਆਂ ਨੇ ਬਸ ਇਹ ਪਾਈ ਕਰਨਾ ਜਿਹੜੇ ਜਾ ਕਮਜੂਕਮ ਹੋਏ ਹੋਣਗੇ ਸਾਰੇ ਅੰਦਰ ਲੀਵਰ ਦੇ ਵਿੱਚ ਦਵਾਈ ਨਾਲ ਉਹ ਹਟ ਜਾਣੇ ਆ ਸਤਿ ਸ੍ਰੀ ਅਕਾਲ ਦੋਸਤੋ ਮੈਂ ਤੁਹਾਡਾ ਦੋਸਤ ਰਵਦੇਲ ਸਿੰਘ ਲੱਖਾ ਅੱਜ ਆਪਾਂ ਮਸ਼ਹੂਰ ਕਬੂਤਰਬਾਜ਼ ਮੋਨੂ ਬੱਸੀਆਂ ਜਿਨੇ ਆਪਦੀ ਮਿਹਨਤ ਦੇ ਨਾਲ ਕਬੂਤਰਬਾਜ਼ੀ ਚ ਬਹੁਤ ਸੋਨਾ ਨਾ ਬਣਾਇਆ ਅੱਜ ਆਪਾਂ ਉਹਨੂੰ ਮਿਲਦੇ ਆਂ ਤੇ ਉਹ ਤੋਂ ਪੁੱਛਦੇ ਆਂ ਅੱਜ ਆਪਾਂ ਨੂੰ ਦੱਸੂਗਾ ਵੀ ਇਹ ਉਹ ਵੀ ਮੱਖਣੀ ਦੇਣੀ ਕਿਉਂ ਜ਼ਰੂਰੀ ਆ ਇੱਕ ਮਹੀਨਾ ਪਹਿਲਾਂ ਉਹ ਗੋਲੀ ਲਾ ਰਿਆ ਮੜੱਪਾਂ ਤੋਂ ਤੇ ਉਹ ਪੁੱਛਦੇ ਆਂ ਆਪਾਂ ਕਿਵੇਂ ਆ ਕੀ ਆ ਸਾਰੀ ਗੱਲਬਾਤ ਕਰਦੇ ਆਂ ਅੱਜੋ ਦੋਸਤੋ ਸਤਿ ਸ੍ਰੀ ਅਕਾਲ ਸਾਰੇ ਕੁੱਤਰਵਾਜ ਵੀਰਾਂ ਨੂੰ ਹੋਰ ਬਾਈ ਜੀ ਠੀਕ ਠਾਕ ਆ ਘਰ ਪਰਿਵਾਰ ਸੋਡੇ ਠੀਕ ਠਾਕ ਆ ਹਮੇਸ਼ਾ ਚੜ੍ਹਦੀ ਕਲਾ ਰਹੇ ਸਾਰੇ ਜਾਣੇ ਤੰਦਰੁਸਤ ਰਹੋ ਤੇ ਅੱਜ ਆਪਾਂ ਗੱਲ ਕਰਦੇ ਆਂ ਬਈ ਜਿਹੜੇ 2024 ਦੇ ਵਿੱਚ ਕਬੂਤਰ ਆਪਾਂ ਛੱਡਨੇ ਆਂ ਬਾਜੀਆਂ ਤੇ ਅੱਜ ਤੇ ਹੀ 25 ਤਰੀਕ ਹੋ ਗਈ ਆ 25 ਮਾਰਚ ਤੇ ਨਾਲ ਮੈਂ ਅੱਜ ਡੀ ਵਰਮਿੰਗ ਕਰਨ ਲੱਗਿਆ ਸੀਗਾ ਤੇ ਮੈਂ ਕਿਹਾ ਚਲੋ ਵੀਡੀਓ ਵੀ ਬਣਾ ਲਈਏ ਤੇ ਨਾਲੇ ਭਰਾਵਾਂ ਲਈ ਜਾਣਕਾਰੀ ਮਿਲਣ ਜੋਗੀ ਤੇ ਕਿਉਂਕਿ ਕਈ ਭਰਾ ਫੋਨ ਵੀ ਕਰਦੇ ਨੇ ਤੇ ਬਈ ਕਿਹੜੀ ਗੋਲੀ ਲਾਉਣੀ ਆ ਤੇ ਤੋ ਜਿੰਨੇ ਵੀ ਬਾਈ ਆਪਾਂ ਨੂੰ ਨੌਲੇਜ ਆ ਜਾਂ ਆਪਾਂ ਜਿੰਨੇ ਕ ਆਪਾਂ ਨੂੰ ਕਬੂਤਰबाजी ਦੇ ਵਿੱਚ ਪਤਾ ਵਾ ਪੂਰੀ ਕੀ ਗੱਲ ਕਰਦੇ ਹੁੰਨੇ ਆ ਤੁਹਾਨੂੰ ਵੀ ਪਤਾ ਵਾ ਕਿਉਂਕਿ ਤੁਸੀਂ ਵੀਡੀਓ ਵੀ ਦੇਖਦੇ ਹੋ ਹਨ ਤੇ ਅੱਜ ਬਾਈ ਆਪਾਂ ਵੀਡੀਓ ਤਾਂ ਬਣਾਉਣ ਲੱਗੇ ਆ ਤੇ ਮੈਂ ਡੀ ਬਾਰਮਿੰਗ ਕਰਨ ਲੱਗਾ ਸੀ ਕਿਉਂਕਿ ਆਪਣੀ 1 ਮਈ ਦੀ ਬਾਜੀ ਆ ਤੇ ਉਦੋਂ ਪਹਿਲਾਂ ਕਬੂਤਰ ਰੈਡੀ ਹੋਣੇ ਚਾਹੀਦੇ ਆ ਜੇ ਸੋਡੇ ਕਬੂਤਰ ਬਈ ਮੰਨ ਲਓ ਰੈਡੀ ਨਹੀਂ ਹੈਗੇ ਜਾਂ ਦਵਾਈ ਨਹੀਂ ਲਾਈ ਤਾਂ ਤੁਹਾਡੇ ਕਬੂਤਰ ਸਹੀ ਪ੍ਰੋਪਰ ਤਿਆਰ ਨਹੀਂ ਕਰਦੇ ਤਾਂ ਤੁਹਾਡੇ ਕਬੂਤਰ ਬਾਜੀ ਨਹੀਂ ਜਿੱਤਣਗੇ ਤੇ ਘਰੇ ਵੀ ਘਟ ਟੁੱਟਣ ਕੇ ਖੁੱਸ ਕੇ ਬੈਠ ਜਾ ਕਰਨਗੇ ਹੌਲੇ ਹੋ ਕੇ ਬੈਠ ਜਾ ਕਰਨਗੇ ਪਹਿਲਾ ਕਬੂਤਰਬਾਜੀ ਦੇ ਵਿੱਚ ਪਹਿਲਾ ਪੁਆਇੰਟ ਆ ਡੀ ਵਰਮਿੰਗ ਕਰਨੀ ਜੇ ਤੁਸੀਂ ਕਬੂਤਰਾਂ ਨੂੰ ਸਹੀ ਢੰਗ ਨਾਲ ਡੀ ਵਰਮਿੰਗ ਕਰਦੇ ਹੋ ਤਾਂ ਤੁਸੀਂ ਬਾਜੀ ਦੇ ਵਿੱਚ ਐਂਡ ਤੱਕ ਤੁਹਾਡਾ ਕਬੂਤਰ ਉੱਡੂਗਾ ਸਹੀ ਢੰਗ ਨਾਲ ਕਿਉਂਕਿ 99% ਕਬੂਤਰਾਂ ਦੀ ਡੀ ਵਰਮਿੰਗ ਨਹੀਂ ਹੁੰਦੀ ਤੇ ਉਹ ਮੜਾਪਾਂ ਦੇ ਕਾਰਨ ਹਾਰ ਜਾਂਦੇ ਆ ਤੇ ਜਿਹੜੇ ਕਬੂਤਰਾਂ ਦੀ ਡੀ ਵਰਮਿੰਗ ਸਹੀ ਆ ਤੇ ਤੰਦਰੁਸਤ ਕਬੂਤਰ ਬਈ ਉਹ ਐਂਡ ਵਾਲੇ 5-7ਾਂ ਕਬੂਤਰਾਂ ਤੇ 10ਾਂ ਕਬੂਤਰਾਂ ਤੇ ਜਾ ਕੇ ਹਾਰ ਜਿੱਤ ਕੈਸੇ ਮਤ ਦੀ ਹੁੰਦੀ ਆ ਜੋ ਆਪਾਂ ਮੇਨਟ ਕਰਦੇ ਆ ਹਾਰ ਜਿੱਤ ਆ ਜਿਹੜੀ ਉਹ ਕੈਸੇ ਮਤ ਦੀ ਆ ਜਾਨੀ ਨੇੜੇ ਕਬੂਤਰ ਚਲਿਆ ਜਾਂਦਾ ਤਾਂ ਕਰਕੇ ਅੱਜ ਮੈਂ ਵੀਡੀਓ ਬਣਾਉਣ ਲੱਗਿਆ ਸੀਗਾ ਤੇ ਪ੍ਰੋਪਰ ਵੀਡੀਓ ਆਪਾਂ ਜਿੰਨੀਆਂ ਵੀ ਹੁਣ ਤੱਕ ਪਾਵਾਂਗੇ ਹੁਣ ਲੜੀ ਬਾਰ ਵੀਡੀਓ ਬਣਾ ਕੇ ਪਾਇਆ ਕਰਾਂਗੇ ਜਿਵੇਂ ਆਪਾਂ ਸ਼ਾਮ ਦੇ ਆ ਜਾਂ ਸਾਰਾ ਕੁਝ ਤੇ ਉਦਾਂ ਤੇ ਵੀਡੀਓ ਨੂੰ ਆਪ ਵੀ ਨੂੰ ਸ਼ੇਅਰ ਕਰ ਦਿਆ ਕਰੋ ਟਵਿੰਟ ਕਰ ਦਿਆ ਕਰੋ ਤੇ ਫਾਰਵਰਡ ਕਰ ਦਿਆ ਕਰੋ ਬਈ ਸਾਰੇ ਜਣੇ ਤੇ ਗਾਂ ਦੀ ਗਾਂ ਕਿਉਂਕਿ ਜਿਹੜੇ ਨਵੇਂ ਪਲੇਅਰ ਆ ਨਵੇਂ ਜਾਨੀ ਕਿ ਖਿਡਾਰੀ ਆ ਜੋ ਉੱਠਦੇ ਆ ਨਵੇਂ ਨੌਜਵਾਨ ਉਹਨਾਂ ਨੂੰ ਵੀ ਇਹ ਜਾਣਕਾਰੀ ਵਿੱਚ ਵੱਧਾ ਹੋ ਸਕੇ ਤੇ ਤਾਂ ਕਰਕੇ ਬਈ ਕਿਉਂਕਿ ਵੀਡੀਓ ਜੇ ਆਪਾਂ ਟਿਕਾ ਨਾਲ ਤੇ ਉਹ ਦੇਖਾਂਗੇ ਪੂਰੀ ਫਿਰ ਨੌਲੇਜ ਨੌਲੇਜ ਮਿਲ ਜਾਂਦੀ ਹੈ ਹਨਾ ਜਾਣਕਾਰੀ ਮਿਲ ਜਾਂਦੀ ਹੈ ਜਦੋਂ ਆਪਾਂ ਵੀਡੀਓ ਨਹੀਂ ਦੇਖਣੀ ਸਾਰੀ ਤੇ ਕਟ-ਕਟ ਦੇਖੀ ਜਾਣੀਆਂ ਤੇ ਉਹਦੇ ਵਿੱਚ ਫਿਰ ਨੌਲੇਜ ਨਹੀਂ ਮਿਲਦੀ ਸਾਰੀ ਤੇ ਅੱਜ ਆਪਾਂ ਬਈ ਦਵਾਈ ਲਾਉਣੀ ਸੀ ਕਿਉਂਕਿ ਅੱਜ 25 ਮਾਰਚ ਹੋ ਗਈ ਤੇ ਮੂਰੇ ਬਾਜ਼ੀਆਂ ਨੂੰ ਸਵਾ ਕਮੀ ਨਹੀਂ ਰਹਿ ਗਿਆਗਾ ਕਿਉਂਕਿ ਫਿਰ ਕੱਟੀਆਂ ਹੀ ਬਾਜ਼ੀਆਂ ਨੇ ਤੇ ਅੱਜ ਆਪਾਂ ਇਹ ਗੋਲੀ ਲਾਉਣੀ ਆ ਗੋਲੀ ਲਾਉਣੀ ਆ ਬਈ ਹੱਡੀ ਵਾਲੀ ਬਾਹਰ ਜਿਹੜੀ ਆਪਣੀ ਗੋਲੀ ਨਵੀਂ ਆਈ ਆ ਡਾਂਟਰ ਪਲੱਸ ਉਹ ਗੋਲੀ ਲਾਉਣੀ ਆ ਉਹ ਗੋਲੀ ਲਾਉਣੀ ਆ ਤੇ ਲਾਉਣ ਦਾ ਤਰੀਕਾ ਵੀ ਤੁਹਾਨੂੰ ਦੱਸੂ ਅੱਜ ਦੁਬਾਰੇ ਆ ਕਿਉਂਕਿ ਮੈਂ ਵੀਡੀਓ ਬਹੁਤ ਪਾਉਣਾ ਉਹਨਾਂ ਦਵਾਈ ਤੇ ਵੀ ਤੇ ਅੱਜ ਮੈਂ ਤੁਹਾਨੂੰ ਪ੍ਰੋਪਰ ਵੀਡੀਓ ਜਿਵੇਂ ਮੰਨ ਲਓ ਵੀ ਅੱਜ ਲਾਉਣੀ ਆ ਆਪਾਂ ਉਹਵੇਂ ਤੁਹਾਨੂੰ ਮੈਂ ਸਾਰੀ ਬਣਾ ਕੇ ਦੱਸੂਗਾ ਤੇ ਆ ਮੈਂ ਆਪਣੇ ਕੋਲੇ ਬਈ ਹੁਣ ਮੰਨ ਲਓ ਵੀ ਆਪਾਂ 80 ਕਬੂਤਰਾਂ ਨੂੰ ਲਾਉਣੇ ਹੋਣੇ ਆ ਜਿਹੜੀ ਨਵੀਂ ਡੌਂਟਰ ਪਲੱਸ ਆ ਹੱਡੀ ਵਾਲੀ ਤੇ ਆ ਕੱਲ ਦੇ ਕਬੂਤਰ ਆਪਣੇ ਬਈ ਜਮਾ ਭੁੱਖੇ ਰੱਖੇ ਹੋਏ ਸੀਗੇ ਤੇ ਆ ਤੁਹਾਨੂੰ ਮੈਂ ਬਿੱਠਾ ਵੀ ਦਿਖਾਉਣਾ ਦੇਖੋ ਗੰਦੀਆਂ ਬਿੱਠਾਂ ਜਿਵੇਂ ਆਪਾਂ ਕਹਿ ਜੰਨੇ ਆ ਹਨ ਉਹਨੇ ਆ ਗੰਦੀਆਂ ਜੀਆਂ ਬਿੱਠਾਂ ਹਰੀਆਂ ਹਰੀਆਂ ਆ ਤੇ ਵਿੱਚ ਮੜਾਪੇ ਵੀ ਮਰੀ ਜਾਂਦੇ ਆ ਆਂਡੇ ਆਈ ਜਾਂਦੇ ਆ ਵਿੱਚ ਕਿਉਂਕਿ ਕੱਲ ਦੇ ਇਹ ਆਪਾਂ ਸਾਰੇ ਭੁੱਖੇ ਰੱਖੇ ਹੋਏ ਸੀਗੇ ਕੱਲ ਦੇ ਕੱਲ ਸਾਰੇ ਭੁੱਖੇ ਰੱਖੇ ਸੀ ਤੁਹਾਨੂੰ ਮੈਂ ਵੀਡੀਓ ਦਿਖਾਉਣਾ ਹਜੇ ਇਹਨਾਂ ਨੂੰ ਦਵਾਈ ਲਾਈ ਨਹੀਂ ਆਪਾਂ ਆ ਦੇਖੋ ਆਂਡੇ ਮਾਰਦੇ ਆ ਇਹਦੇ ਚ ਵੀ ਆਂਡੇ ਆ ਇਹ ਆ ਬਿੱਠ ਚ ਵੀ ਆਂਡੇ ਆ ਤੇ ਕਈਆਂ ਦੇ ਅਰੇ ਮੜਾਪ ਨੇ ਆਪਦੇ ਆਪ ਟੋਕੇ ਬਈ ਉਹ ਭੁੱਖੇ ਰੱਖੇ ਹੋਏ ਸੀਗੇ ਜਿਨ੍ਹਾਂ ਦੇ ਅੰਦਰ ਮੜਾਪਾ ਉਹ ਆਪਦੇ ਆਪ ਹੀ ਕਬੂਤਰ ਮੜਾਪ ਸਵੇਰ ਨੂੰ ਮਾਰਨ ਲੱਗ ਜਾਂਦੇ ਆ ਤੇ ਜਾਣਕਾਰੀ ਇਹ ਆ ਵੀ ਦੇਣ ਦਾ ਮਤਲਬ ਆ ਵੀ ਸਾਰਿਆਂ ਨੂੰ ਸਾਰੇ ਕਬੂਤਰਵਾਜ ਜਿੰਨੇ ਆ ਜਿੰਨੇ ਨਵੇਂ ਆ ਵਿਚਾਰੇ ਉਹਨਾਂ ਨੂੰ ਪਤਾ ਲੱਗ ਜੇ ਤੇ ਆ ਇੱਧਰ ਆਪਣੇ 8 ਕਬੂਤਰ ਆ ਤੇ ਆਹੀ ਨਾਲ ਹੀ ਡੋਲੀ ਦੇ ਵਿੱਚ ਆਪਣੇ 7 ਕਬੂਤਰ ਆ ਇਹ 15 15 ਕਬੂਤਰ ਇਹੇ ਆ ਤੇ ਜਿਨ੍ਹਾਂ ਨੂੰ ਆਪਾਂ ਡੀ ਵਰਮਿੰਗ ਕਰਨੀ ਆ ਤੇ ਤੇ ਉਦੋਂ ਬਾਅਦ ਆਪਣੇ ਕਬੂਤਰ ਹੈਗੀਆਂ ਕਬੂਤਰੀਆਂ 12 ਕਬੂਤਰੀਆਂ ਨੇ ਆਪਣੇ ਆ 12 ਕਬੂਤਰੀਆਂ ਬੈਠੀਆਂ ਨੇ ਸਾਰੀਆਂ 12 ਕਬੂਤਰੀਆਂ ਨੇ ਇਹ 27 ਹੋ ਗਏ ਤੇ ਇਹ 27 ਤੇ 13 ਕਬੂਤਰੀਆਂ ਆਪਣੀਆਂ ਬੈਠੀਆਂ ਨੇ ਤੇ ਉਹ ਮੈਂ ਜੜੀਆਂ ਸੀ ਇੱਥੇ ਫਿਰ ਦਿੱਕਤ ਆ ਜਾਂਦੀ ਹੈ ਦਵਾਈ ਦੇਣ ਨੂੰ ਤੇ ਕਿਉਂਕਿ ਬਾਹਲੇ ਕਬੂਤਰ ਫਿਰ ਜਾਲਾਂ 'ਚ ਛਾੜਦੇ ਆ ਇੱਕ ਦੂਜੇ ਦੇ ਫਾਰ ਟੁੱਟ ਜਾਂਦੇ ਕਿਉਂਕਿ ਹੁਣ ਤਾਂ ਫਾਰ ਟੁੱਟਿਆ ਹੋਇਆ ਕਬੂਤਰ ਲੋਟ ਨਹੀਂ ਆਉਂਦਾ ਕਿਉਂਕਿ ਇਹ ਆਪਣੀ ਸਾਲ ਦੀ 6 ਮਹੀਨਿਆਂ ਦੀ ਮਿਹਨਤ ਆ ਜੇ ਫਾਰ ਟੁੱਟ ਗਿਆ ਕਬੂਤਰ ਦਾ ਲੋਟ ਨਹੀਂ ਆਉਂਦਾ ਤਾਂ ਕਰਕੇ ਆਪਾਂ 5-5 6-6 ਕਬੂਤਰ ਹੀ ਡੋਲੀਆਂ 'ਚ ਛੱਡਦੇ ਆ ਤੇ ਜੀ ਦੇ ਨਾਲ ਫਾਰ ਨਾ ਟੁੱਟੇ ਤੇ ਬਾਕੀ ਹੁਣ ਆਪਾਂ ਜਿਹੜੀ ਗੋਲੀ ਦੇਣੀ ਆ ਗੋਲੀ ਤੁਹਾਨੂੰ ਮੈਂ ਦਿਖਾ ਦਿੰਦਾ ਕੈਮਰੇ ਵਿੱਚ ਜੀ ਗੋਲੀ ਆਹ ਬਈ ਹੱਡੀ ਵਾਲੀ ਆ ਆਮ ਬੰਦੇ ਕਹੀ ਕਹਿ ਦਿੰਦੇ ਆ ਵੀ 20000 ਵੀਡੀਓ ਬਣਾ ਦਿੰਦੇ ਆ ਗੋਲੀ ਨਹੀਂ ਲਾਉਂਦੇਗੇ ਗੋਲੀ ਹੋਰ ਲਾ ਦਿੰਦੇ ਆ ਬਈ ਆ ਥੋੜੇ ਸਾਹਮਣੇ ਆ ਹੱਡੀ ਵਾਲੀ ਗੋਲੀ ਆ ਤੇ ਮੈਂ ਬਣਾਉਂਗਾ ਵੀ ਤੇ ਸਾਰੀ ਵੀਡੀਓ ਤੁਹਾਨੂੰ ਪ੍ਰੋਪਰ ਘੋਲ ਕੇ ਕਿਵੇਂ-ਕਿਵੇਂ ਕਾਰਨਾ ਕਿਵੇਂ-ਕਿਵੇਂ ਦੇਣੀ ਆ ਸਾਰੀ ਵੀਡੀਓ ਬਣਾਉਂਗਾ ਤੇ ਤੁਹਾਨੂੰ ਫਿਰ ਮੈਂ ਦੱਸੂਗਾ ਤੇ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਗੋਲੀ ਘੋਲਾਂਗੇ ਕਿਵੇਂ-ਕਿਵੇਂ ਘੋਲੀਆਂ ਕਿੰਨੇ ਪਾਣੀ ਚ ਦੇਣੀ ਆ ਕਿੰਨੇ ਨਹੀਂ ਦੇਣੀਗੀ ਠੀਕ ਆ ਜੀ ਤੇ ਵੀਡੀਓ ਨੂੰ ਬਈ ਬਣ ਕੇ ਸਾਰੀ ਦੇਖਿਆ ਕਰੋ ਤੇ ਜਾਣਕਾਰੀ ਫੇਰ ਹੀ ਆਪਾਂ ਨੂੰ ਇਕੱਠੀ ਹੋ ਸਕਦੀ ਆ ਜੇ ਆਪਾਂ ਵੀਡੀਓ ਨਗਾ ਕੇ ਦੇਖਾਂਗੇ ਤਾਂ ਉਹਦੇ ਵਿੱਚ ਜਾਣਕਾਰੀ ਨਹੀਂ ਮਿਲਣੀ ਤੇ ਗਾਂ ਵੀ ਵੀਰ ਬਣ ਕੇ ਸ਼ੇਅਰ ਕਰ ਦਿਆ ਕਰੋ ਵੀਡੀਓ ਤੇ ਹੋਰ ਨਵੇਂ ਭਰਾਵਾਂ ਨੂੰ ਜਿਨ੍ਹਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਉਹ ਭਰਾ ਬਣ ਕੇ ਸਬਸਕ੍ਰਾਈਬ ਕਰ ਲੈਣ ਕਿਉਂਕਿ ਨਵੀਆਂ ਵੀਡੀਓ ਸਾਰੀਆਂ ਆਪਾਂ ਹੁਣ ਲੜੀ ਬਾਰ ਕਿਉਂਕਿ ਹੁਣ ਵੀਡੀਓ ਰੋਜ਼-ਰੋਜ਼ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਕਿਉਂਕਿ ਜਦੋਂ ਬਾਜ਼ੀਆਂ ਸੀ ਪਹਿਲਾਂ ਬਾਜ਼ੀਆਂ ਨਹੀਂ ਚੱਲਦੀਆਂ ਸੀ ਹੁਣ ਬਾਜ਼ੀਆਂ ਦਾ ਸੀਜ਼ਨ ਹੁਣ ਆਪਾਂ ਸਾਰੀਆਂ ਵੀਡੀਓ ਨਾਲ ਦੀ ਨਾਲ ਪਾਈ ਜਾਵਾਂਗੇ ਤੇ ਹੁਣ ਆਪਾਂ ਗੋਲੀ ਤਿਆਰ ਕਰਦੇ ਆਂ ਤੇ ਉਹ ਤੁਹਾਨੂੰ ਫਿਰ ਬਣਾ ਕੇ ਸਾਰਾ ਕੁਝ ਦਿਖਾਉਣੇ ਆ ਤੇ ਫਿਰ ਦਵਾਂਗੇ ਉਹ ਦਿਖਾਵਾਂਗੇ ਤੇ ਪਤਾ ਲੱਗ ਜੂਗਾ ਵੀ ਹਾਂ ਇਦਾਂ ਇਦਾਂ ਦੇਣੀ ਆ ਤੇ ਕਰਦੇ ਆ ਆਪਾਂ ਫਿਰ ਵੀਡੀਓ ਅੱਗੇ ਆਦੇ ਆ ਹੈਗਾ ਜੀ ਲਾ ਲਓ ਤੁਸੀਂ ਗਰਮ ਪਾਣੀ ਆ ਯਾਨੀ ਕਿ 바ਬਾ ਗਰਮ ਪਾਣੀ ਆ ਤੇ ਆ ਪਈਆ ਛੋਡੀ ਖੰਡ ਤੇ ਆ ਨਾਲ ਪਈਆ ਡੌਂਟਰ ਪਲੱਸ ਹੱਡੀ ਵਾਲੀ ਗੋਲੀ ਤੇ ਇਹ ਗੋਲੀ ਆ ਤੇ ਨਾਲ ਖੰਡ ਆ ਤੇ ਆ ਗਰਮ ਪਾਣੀ ਆ ਤੇ ਉਦੋਂ ਬਾਅਦ ਜਿੰਨੀ ਆਪਾਂ ਪਾਣੀ ਦੀ ਮਤਕਾਰ ਰੱਖਣੀ ਆ ਗੋਲੀ ਦੇ ਵਿੱਚ ਕਿਉਂਕਿ ਮੈਂ ਗੋਲੀ ਦੇ ਵਿੱਚ ਬਈ ਬਾਲਾ ਪਾਣੀ ਨਹੀਂ ਪਾਉਂਦਾ ਹੁੰਦਾ 20 ਕਐਮਲ ਵੱਧ ਤੋਂ ਬਹੁਤ ਆ ਜਾਣੀ ਕਿ ਇੱਕ ਕਬੂਤਰ ਦੀ ਖਾਤਰ 20 ਕਐਮਲ ਪਾਣੀ ਨਾਲੇ ਕਬੂਤਰ ਸੌਖਾ ਖਿੱਚ ਜਾਂਦਾ ਤੇ ਜਦੋਂ ਆਪਾਂ ਬਾਲਾ ਪਾਣੀ ਦਿੰਨੇ ਆ ਫਿਰ ਅੰਦਰ ਮਚਾਉਣਾ ਸ਼ੁਰੂ ਹੋ ਜਾਂਦਾ ਮਚਣਾ ਸ਼ੁਰੂ ਹੋ ਜਾਂਦਾ ਤੇ ਉਸ ਹਿਸਾਬ ਨਾਲ ਗੋਲੀ ਪਾ ਲੋ ਕਿ ਗੋਲੀ ਤੁਹਾਨੂੰ ਵੱਧ ਰਿਐਕਸ਼ਨ ਨਾ ਕਰੇ ਤੇ ਫਿਰ ਤੁਸੀਂ ਉਦੋਂ ਬਾਅਦ ਉਹਨਾਂ ਨੂੰ 100 ਕ ਪਾਣੀ ਦੋ ਪਾਣੀ ਦੋ ਜਿੰਨਾ ਕੋਲੋ ਮੇਰਾ ਜਿਹੜਾ ਕੱਪ ਆ ਇਹ ਮੇਰਾ ਮਿਣਿਆ ਹੋਇਆ ਵਾ ਮਿਣਿਆ ਹੋਇਆ ਵਾ ਇਹ ਕੱਪ ਦੇ ਵਿੱਚ 6 ਨਾਲਾਂ ਪੈਂਦੀਆਂ ਨੇ 30 ml ਦੀਆਂ 6 ਨਾਲਾਂ ਪੈਂਦੀਆਂ ਨੇ ਤੇ ਆਪਾਂ ਨਾਲ ਛੋਟੀ ਚੱਕ ਕੇ ਲੈ ਹਉਣੀਆਂ ਥੱਲਿਓ ਤੇ ਉਹਦੇ ਵਿੱਚ ਆਪਾਂ ਉਹਦੇ ਵਿੱਚ 20 ml ਪਾਣੀ ਪੈਂਦਾ ਵਾ ਛੋਟੀ ਨਾਲ ਦੇ ਵਿੱਚ 20 ml ਪਾਣੀ ਪੈਂਦਾ ਵਾ ਤੇ ਫਿਰ ਨਾਲ ਦੀ ਨਾਲ ਤੁਹਾਨੂੰ ਦੱਸ ਹੀ ਜਾਣਾ ਵਾ ਕਿਵੇਂ ਕਿਵੇਂ ਲਾਉਣੀਆਂ ਕਿਵੇਂ ਕਿਵੇਂ ਉਰ ਬਾਈ ਬਣਾਉਣੇ ਆ ਹੁਣ ਆਪਾਂ ਬਾਈ ਦਵਾਈ ਤੇ ਪਾਣੀ ਤੇ ਕਿਵੇਂ ਇਕੱਠਾ ਕਰਨ ਹੁਣ ਮੈਂ ਬਾਈ ਆਰੇ ਦੇਖ ਲੋ ਮੈਂ ਤੁਹਾਨੂੰ ਦੱਛਾ ਜੀ ਉਹ ਆਪਣੀ ਸ਼ਰਨ ਦਿੱਤੀ ਹੈ ਮਿਲਦੀ ਆ ਨਾਲ ਆ ਆਪਣੇ ਕੋਲੇ ਵੀ ਐ ਮਿਲਦੀ ਆ ਹਨ 20 ml ਦੇ ਹਿਸਾਬ ਨਾਲ ਮੈਂ ਤੁਹਾਨੂੰ ਪਾਣੀ ਪਾਉਣਾ ਰਿਹਾ ਮੈਂ ਭਰੀ ਜਾਂਦਾ ਪਾਣੀ ਆ 20 ml ਦਾ ਪਾਣੀ ਪਾ ਲਿਆ ਆਪਾਂ ਇਹਦੇ ਚ ਕੱਪ ਚ 20 ਹੋ ਗਿਆ 20 ਹੋ ਰਿਹਾ 20 ਦੇ ਹਿਸਾਬ ਨਾਲ ਤੁਸੀਂ ਮੈਂ ਤੁਹਾਨੂੰ ਹਾਂਜੀ ਆ 20 ਆ ਹੋ ਗਈ ਦੋ ਹੋ ਗਈਆਂ ਜੀ ਦੋ ਕਬੂਤਰਾਂ ਦਾ ਹੋ ਗਿਆ ਆ ਹੋ ਗਿਆ ਬਾਈ ਤਿੰਨ ਕਬੂਤਰਾਂ ਦਾ ਆ ਹੋ ਗਿਆ ਚਾਰ ਕਬੂਤਰਾਂ ਦਾ ਜਿਹੜੇ ਨਵੇਂ ਬੰਦਿਆਂ ਦਾ ਹੀ ਹੋਲ ਜ ਜਾਂਦੇ ਆ ਠੀਕ ਆ ਅੱਜ ਮੈਂ ਤਾਂ ਕਰਕੇ ਵੀਡੀਓ ਬਣਾਉਣ ਲੱਗਿਆ ਸੀ ਵੀਡੀਓ ਬਣਾਉਣ ਨੂੰ ਵੀ ਬਹੁਤ ਟਾਈਮ ਲੱਗ ਜਾਂਦਾ ਆ ਹੋ ਗਿਆ ਬਾਈ ਚਾਰ ਕਬੂਤਰਾਂ ਦਾ ਤੇ ਆ ਹੋ ਗਿਆ ਬਾਈ ਜੀ ਪੰਜ ਕਬੂਤਰਾਂ ਦਾ ਤੇ ਆ ਹੋ ਗਿਆ ਜੀ 6 ਕਬੂਤਰਾਂ ਦਾ ਠੀਕ ਆ ਜੀ ਆ ਹੋ ਗਿਆ 7 ਕਬੂਤਰਾਂ ਦਾ ਕਿਉਂਕਿ ਜਦੋਂ ਕੱਪ ਭਰ ਗਿਆ ਜੀ ਮੈਨੂੰ ਪਤਾ ਲੱਗ ਜਾਣਾ ਤੇ ਆ ਹੋ ਗਿਆ ਬਾਈ ਜੀ 8 ਕਬੂਤਰਾਂ ਦਾ ਠੀਕ ਆ ਜੀ ਆ ਹੋ ਗਿਆ ਬਾਈ ਜੀ 9 ਕਬੂਤਰਾਂ ਦਾ ਠੀਕ ਆ ਜੀ ਆ ਹੋ ਗਿਆ ਜੀ 10 ਕਬੂਤਰਾਂ ਦਾ ਆਪਣਾ ਕੱਪ ਬਈ ਭਰ ਗਿਆ ਪੂਰਾ 10 ਕਬੂਤਰਾਂ ਦਾ 20 ml ਪਾਣੀ ਹੋ ਗਿਆ ਜੀ ਆਹ ਹੁਣ ਮੈਂ ਜੱਗ 'ਚ ਪਾਦਾ ਵੱਧ ਪਾਣੀ ਨਹੀਂਗਾ ਕੋਈ ਅਗਲਾ ਕਹਿੰਦਾ ਪਤਾ ਨਹੀਂ ਵੱਧ ਪਾਣੀ ਨਹੀਂ ਆਹ ਦੇਖ ਲੋ ਜੀ ਇਹਦੇ 'ਚ ਪਾਦਾ ਜੱਗ 'ਚ ਤੇ ਆਹ ਪਾਤੀ ਆਪਾਂ ਇਹ ਖੰਡ ਇਹਦੇ 'ਚ ਇੰਨੀ ਕਾ ਠੀਕ ਆ ਬਾਈ ਹੁਣ ਇਹਦੇ 'ਚ 10 ਕਬੂਤਰਾਂ ਦਾ ਪੈਂਦਾ ਸੀ ਮੇਰੇ ਕੋਲ ਕਬੂਤਰ ਹੈਗਾ 40 ਤੇ ਮੈਂ ਕੱਪ ਭਰ-ਭਰ ਕੇ ਪਾ ਦੇਣਿਆ 10 ਪਾਤੇ ਆਹ ਲੋ ਜੀ 20 ਕਬੂਤਰਾਂ ਦਾ ਹੋ ਗਿਆ ਤੇ ਆ ਹੋ ਗਿਆ ਆਪਣੇ ਕੋਲੇ ਪਾਣੀ ਥੋੜਾ ਜਿਹਾ ਲੈ ਲੀਏ ਆਪਾਂ ਹੋਰ ਤੇ ਪਾਣੀ ਆਪਾਂ ਉਹ ਇਹ ਗਰਮ ਪਾਣੀ ਸੀਗਾ ਇਹਦੇ ਵਿੱਚ ਥੋੜਾ ਜਿਹਾ ਆਪਾਂ ਇਹ ਤੋਂ ਟੂਟੀ ਤੋਂ ਕੁਛਾ ਪਾਣੀ ਪਾ ਦੇਣਾ ਜਿਹੜਾ ਟੂਟੀ ਵਾਲਾ ਹੁੰਦਾ ਹਨ ਕਿਉਂਕਿ ਬਾਹਲਾ ਵੀ ਫਿਰ ਕਬੂਤਰ ਔਖਾ ਹੋ ਜਾਂਦਾ ਤੇ ਆਪਣੇ 20 ਕਬੂਤਰਾਂ ਦਾ ਆਪਾਂ ਪਾਤਾ ਸੀਗਾ ਵਿੱਚ ਤੇ ਆ ਹੋ ਗਿਆ ਬਈ ਆਪਣਾ 30 ਕਬੂਤਰਾਂ ਦਾ 3 ਕੱਪ ਪਾਤੇ ਨਾ ਤੇ ਆ ਆ ਗਿਆ ਬਈ ਆਪਣਾ 40 ਕਬੂਤਰਾਂ ਦਾ 40 ਕਬੂਤਰਾਂ ਦਾ ਪਾਣੀ ਪਾਤਾ ਬਈ ਤੇ ਥੋੜਾ ਜਿਹਾ ਉੱਤੇ ਰੱਖ ਲਿਆ ਕਰੋ ਕਈ ਵਾਰੀ ਡੋਲ ਡੁੱਲੇ ਜਾਂਦਾ ਹਨਾ ਮੁੜ ਕੇ ਗੋਲੀ ਦਾ ਅਚਰ ਨਾ ਆਪਾਂ ਥੋੜਾ ਜਿਹਾ ਹੀ ਪਾਇਆ ਇਹ ਇੰਨਾ ਇੰਨਾ ਕਰ ਰੱਖ ਲਿਆ ਉੱਪਰ ਬਈ ਆ ਲੈ ਬਈ ਡੰਟਰ ਬਲਾਸ ਆ ਤੋੜ ਲਈ ਆਪਾਂ ਗੋਲੀ ਅੱਧੀ 40ਿਆਂ ਨੂੰ ਜਾਹੇ ਤੁਸੀਂ 90 ਨੂੰ ਵੀ ਲਾ ਦੋ ਕੋਈ ਚੱਕਰ ਨਹੀਂ ਫੋਲੋ ਗੋਲੀ ਤੇ ਆਪਾਂ ਆ ਅੱਧੀ ਗੋਲੀ ਇਹਦੇ ਵਿੱਚ ਛੱਡ ਦੇਣੀ ਆਲੇ ਅੱਧੀ ਆ ਜੀ ਅੱਧੀ ਛੱਡਤੀ 40 ਕਬੂਤਰਾਂ ਦੇ ਖਾਤਰ ਆ ਥੋੜੀ ਜਿਹੀ ਵੱਧ ਸੀਗੀ ਆ ਵੀ ਭੋਰ ਕੇ ਛੱਡਤੀ ਤੇ ਆ ਰੱਖਤੀ ਆਪਾਂ ਅੱਧੀ ਗੋਲੀ ਇੱਧਰ ਤੇ ਹੁਣ ਇਹਨੂੰ ਜੀ ਫੈਂਟੀ ਮਾਰਨੀ ਆ ਤੁਸੀਂ ਮੰਨ ਲਓ ਗੋਲੀ ਨੇ ਘੋਲ ਜਾਣਾ ਜਮੇ ਨਾਲੇ ਖੰਡ ਘੋਲ ਜੂਗੀ ਨਾਲੇ ਗੋਲੀ ਖੋਲ ਦਈਏ ਔਰ ਗਰਮ ਪਾਣੀ ਦੇ ਵਿੱਚ ਜੀ ਕੋਲ ਨਾ ਲੱਗੇ ਮੇਰੇ ਆ ਵੀਡੀਓ ਇਹ ਬਣਾਉਣ ਦਾ ਤਾਮ ਆਈ ਮੈਂ ਤੁਹਾਨੂੰ ਪ੍ਰੋਪਰ ਵੀਡੀਓ ਤਾਂ ਬਣਾ ਕੇ ਦਿੱਤੀ ਆ ਨਵੇਂ ਪਲੇਅਰਾਂ ਨੂੰ ਵੀ ਜਿਹੜੇ ਪਲੇਅਰ ਹੁੰਝਲ ਜਾਂਦੇ ਆ ਵਿੱਚ ਵੀ ਫਿਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਯਾਰ ਵੀ ਫਿਰ ਉਹ ਫੋਨ ਕਰੀ ਬਾਈ ਯਾਰ ਠੀਕ ਆ ਜੀ ਕਿਉਂਕਿ ਫੋਨ ਯਾਰ ਨਹੀਂ ਚੱਕਿਆ ਜਾਂਦਾ ਕੰਮਕਾਰਾਂ ਦੇ ਰਜੇ ਐਵੇਂ ਬਹੁਤ ਹੁੰਦੇ ਆ ਤੁਹਾਨੂੰ ਵੀ ਪਤਾ ਹੈ ਨਾ ਵੀਡੀਓ ਬਣਾਉਣ ਦਾ ਇਹੀ ਮਾਤਵਾ ਤੁਸੀਂ ਵੀਡੀਓ ਦੇਖੋ ਵੀਡੀਓ ਦੇ ਵਿੱਚ ਪ੍ਰੋਪਰ ਜਾਣਕਾਰੀ ਆ ਆ ਦੇਖੋ ਗੋਲੀ ਖੁਰਕੇ ਵਧੀਆ ਜਾਨੀ ਕਿ ਗੋਲੀ ਖੁਰ ਕੇ ਚੇਰੋ ਖੁਰਗੀ ਪੂਰੀ ਗੋਲੀ ਦੇ ਦਾਣੇ-ਦਾਣੇ ਬਣ ਜਾਣੇ ਦਾਣੇਦਾਰ ਗੋਲੀ ਨਹੀਂ ਹੋ ਜਾਣਾ ਤੁਹਾਨੂੰ 스멜 ਆਊਗੀ ਗੋਲੀ ਦੇ ਵਿੱਚੋਂ ਜਿਹੜੇ ਭਰਾ ਲਾਉਂਦੇ ਨੇ ਡੌਂਟਰ ਪਲੱਸ ਹੱਡੀ ਵਾਲੀ ਉਹਨੂੰ ਤਾਂ ਪਤਾ ਵੀ 스멜 ਵੀ ਆਉਂਦੀ ਐ ਇਹਦੇ ਚ ਹਣ ਤੇ 스멜 ਆਉਣ ਲੱਗ ਜਾਣੀ ਐ ਤੇ ਗੋਲੀ ਨੇ ਖੁਰ ਜਾਣੇ ਤੇ ਖੰਡ ਵੀ ਖੁਰ ਜਾਣੀ ਤੇ ਜਿੰਨੇ ਜਿੰਨਾ ਆਪਾਂ ਪਾਣੀ ਰੱਖਿਆ ਸੀਗਾ 20ml ਉਹਨਾਂ ਉਹਨਾਂ ਕਬੂਤਰਾਂ ਨੂੰ ਸਾਰਿਆਂ ਨੂੰ ਪਾਣੀ ਦੇ ਦਿਓ ਦੇ ਕੇ ਪਾਣੀ ਉਦੋਂ ਬਾਅਦ ਕਬੂਤਰਾਂ ਨੇ ਜਦੋਂ ਖੇਤ ਲਿਆ ਪਾਣੀ ਸਾਰਾ ਤੇ ਤੁਸੀ ਆ ਸਮੈਲ ਮੈਨੂੰ ਆਉਣ ਲੱਗ ਗਈ ਉਹਦੀ ਗੋਲੀ ਦੀ ਆਡੀ ਪਤਾ ਲਾਇਨਾ ਸਮੈਲ ਜੀ ਜਦ ਨਹੀਂ ਥੋੜਾ ਜਿਹਾ ਹੋਰੀ ਤਰ੍ਹਾਂ ਦੀ ਸਮੈਲ ਹੁੰਦੀ ਆ ਜਦ ਗੋਲੀ ਦੀ ਤੇ ਸਮੈਲ ਆਊਗੀ ਤੇ ਜਿਹੜੀ ਗੋਲੀ ਦੀ ਸਮੈਲ ਨਾ ਆਵੇ ਬਾਈ ਉਹ ਗੋਲੀ ਕਈ ਵਾਰੀ ਕੰਮ ਨਹੀਂ ਕਰਦੀ ਸਮੈਲ ਆਉਣਾ ਗੋਲੀ ਦੇ ਵਿੱਚੋਂ ਇਹਦੇ ਚ ਜ਼ਰੂਰੀ ਹੈ ਫੇਰ ਹੀ ਇਹ ਕੰਮ ਕਰਦੀ ਹੈ ਜੀ ਤੇ ਜਦੋਂ ਇਹਨਾਂ ਨੇ ਪਾਣੀ ਖੇਤ ਲਿਆ ਉਦੋਂ ਬਾਅਦ ਆਪ ਦਾ ਕਬੂਤਰਾਂ ਨੂੰ ਸੈਂਪਲ ਪਾਣੀ ਦੋ ਸੈਂਪਲ ਪਾਣੀ ਦੇ ਕੇ ਕਬੂਤਰਾਂ ਨੂੰ ਨੂੰ ਬਹਾ ਦਿਓ ਜਦੋਂ ਸੈਂਪਲ ਪਾਣੀ ਖੇਤ ਲਿਆ ਕਬੂਤਰ ਨੇ ਇੱਕ ਵਾਰੀ ਬਹਲਾ ਨਹੀਂ ਸੀ ਪਾਣੀ ਦੇਣਾ ਸੈਂਪਲ ਵੀ ਕਿਉਂਕਿ ਕਬੂਤਰ ਦਾ ਪਾਣੀ ਪੂਰਾ ਹੋ ਜਾਂਦਾ ਪਹਿਲਾਂ ਗੋਲੀ ਪੂਰਾ ਕਰ ਦਿੰਦੀ ਹੈ ਕਿਉਂਕਿ 2m ਫਿਰ ਆਪਾਂ ਸੈਂਪਲ ਪਾਣੀ ਦੇ ਦਿੰਨੇ ਆ ਉਹ ਪੂਰਾ ਹੋ ਜਾਂਦਾ ਤੇ ਜਾਨੀ ਉਸ ਹਾਬ ਨਾਲੀ ਗੋਲੀ ਪਾਣੀ ਦਿਓ ਜਦੋਂ ਇਹ ਪਾਣੀ ਖੇਤ ਲਿਆ ਦੀ ਬਾਸਾ 60 ਕੈਂਮਲ ਪਾਣੀ ਹੋਣਾ ਚਾਹੀਦਾ ਬਾ ਤੁਹਾਡੇ ਕੋਲ ਵੀ ਕਬੂਤਰ ਨੂੰ ਵੀ 10 10 ਹੁਣ 20 ਆਪਾਂ ਦੇਤਾ 20 ਬਾਅਦ ਚ ਦੇ ਦੇ ਜਦੋਂ ਇਹ ਖੈਤ ਲੈ ਕਬੂਤਰ ਨੇ ਤੇ ਗੋਲੀ ਖੁਰ ਜਾਣੀ ਆ ਖੁਰ ਕੇ ਗੋਲੀ ਨੇ ਬਾਈ ਰਿਜ਼ਲਟ ਮੈਂ ਤਾਂ ਨਾ ਪਹਿਲਾਂ ਮੈਂ ਦੂਜੀ ਲਾਉਂਦਾ ਸੀਗਾ ਪਰ ਮਗਰ ਵੀ ਮੈਂ ਮਹੀਨਾ ਕ 2 ਮਹੀਨੇ 3 ਮਹੀਨੇ ਹੋ ਗਏ ਉਦੋਂ ਵੀ ਮੈਂ ਇਹੀ ਗੋਲੀ ਲਾ ਕੇ ਦੇਖੀ ਸੀ ਕਿ ਫੇਰ ਵੀ ਪ੍ਰੈਕਟੀਕਲ ਬੰਦੇ ਨੂੰ ਕਰਨਾ ਚਾਹੀਦਾ ਤੇ ਗੋਲੀ ਦਾ ਬਹੁਤ ਵਧੀਆ ਰਿਜ਼ਲਟ ਸੀਗਾ ਐਨ ਕਬੂਤਰ ਹੀਟ ਹੋਣਾ ਬਾਈ ਲਾਲ ਕਰਦੇ ਸੀ ਜਮਾ ਇਹ ਗੋਲੀ ਨੇ ਮੈਨੂੰ ਵਧੀਆ ਲੱਗੀ ਆ ਗੋਲੀ ਅੱਗੇ ਮੈਂ ਹਾਈ ਟੈਕ ਜਾਂ ਡੌਂਟਰ ਪਲੱਸ ਲਾਉਂਦਾ ਆ ਦੂਜੀ ਹਾਈ ਟੈਕ ਤੇ ਪਪਰਾ ਜੀ ਲਾਉਂਦਾ ਸੀਗਾ ਤੇ ਯਾਨੀ ਬਹੁਤ ਵਧੀਆ ਰਿਜ਼ਲਟ ਆਇਆ ਗੋਲੀ ਨਾਲ ਪੁੱਤਰਾਂ ਦਾ ਤੇ ਬਾਕੀ ਬਾਈ ਜਿਹਦੇ ਮੜਾਪਤ ਹੈਗੇ ਆ ਉਹਦੀ ਨਿਕਲਣੇ ਆ ਦੂਜੇ ਦੇ ਮੜਾਪ ਨਿਕਲਣੇ ਨਹੀਂ ਠੀਕ ਆ ਜੀ ਐਵੇਂ ਬਹਿਬ ਨਾ ਕਰਿਆ ਕਰੋ ਵੀ ਅਸੀਂ ਗੋਲੀ ਲਾਤੀ ਗੋਲੀ ਨੇ ਕੰਮ ਨਹੀਂ ਕੀਤਾ ਤੇ ਹੁਣ ਮੜਾਪ ਨਹੀਂ ਨਿਕਲੇਗੇ ਮੜਾਪ ਬਾਈ ਹੋਣਗੇ ਫੇਰ ਹੀ ਨਿਕਲਣਗੇ ਜੋ ਮੜਾਪ ਹੀ ਨਹੀਂਗੇ ਫਿਰ ਨਿਕਲ ਕਿੱਥੋਂ ਹੋਣ ਹਨ ਤੇ ਤਾਂ ਕਰਕੇ ਹੁਣ ਢਲ ਗਈ ਆ ਬਾਈ ਤੇ ਗੋਲੀ ਤੇ ਆਪਾਂ ਫਿਰ ਹੁਣ ਦਵਾਂਗੇ ਇਹਨਾਂ ਨੂੰ ਸਾਰਿਆਂ ਨੂੰ ਦਵਾਈ ਤੇ ਦਵਾਈ ਫਿਰ ਦੇ ਕੇ ਹੁਣ ਮੈਨੂੰ ਇਹਨੂੰ ਉੱਤਰ ਲੈਣ ਤੋਂ ਕੈਮਰਾ ਸੈਟਿੰਗ ਜਿਾ ਕਿਉਂਕਿ ਵੀਡੀਓ ਬਣਾਉਣ ਦੀ ਖਾਤਰ ਬਾਈ ਪਹਿਲਾਂ ਤਾਂ ਚਾਰ ਬੰਦੇ ਜ਼ਰੂਰੀ ਆ ਠੀਕ ਆ ਜੀ ਕਿਉਂਕਿ ਇਕੱਲੇ ਬੰਦੇ ਦਾ ਕੰਮ ਨਹੀਂ ਵੀਡੀਓ ਬਣਾਉਣ ਦਾ ਸ਼ੇਧ ਦੇਣ ਦਾ ਤੇ ਚਾਰ ਬੰਦੇ ਕੋਲੇ ਫੇਰ ਵੀਡੀਓ ਬਣਦੀ ਆ ਤੇ ਵੀਡੀਓ ਬਣਾਉਣ ਨੂੰ ਬਹੁਤ ਟਾਈਮ ਲੱਗ ਜਾਂਦਾ ਇਹ ਨਹੀਂ ਹੈਗਾ ਵੀ ਉਦਾਂ ਹੀ ਵੀਡੀਓ ਬਸ 2 ਮਿੰਟ ਚ ਬਣ ਗਈ ਤੇ ਪਾਤੀ ਠੀਕ ਆ ਮੈਨੂੰ ਯਾਨੀ ਵੀਡੀਓ ਦੇਖ ਦੇਖ ਕੇ ਹੀ ਤੁਹਾਨੂੰ ਪਤਾ ਲੱਗਣਾ ਵਾ ਇਹ ਨਹੀਂ ਹੈਗਾ ਵੀ ਤੁਸੀਂ ਵੀਡੀਓ ਦੇਖਣੀ ਨਹੀਂ ਤੇ ਉਦਾਂ ਤੁਸੀਂ ਕਹੋ ਵੀ ਬੱਚਾ ਹੁਣ ਵੀ ਗੋਲੀ ਦਾਸਤੀ ਡਾਕਟਰ ਪਲੱਸ ਲਾਉਣੀ ਤੇ ਲਾ ਦੀਏ ਕਈ ਵਾਰੀ ਤੇ ਕਈ ਵਾਰੀ ਨੁਕਸਾਨ ਵੀ ਹੋ ਜਾਂਦਾ ਹੁਣ ਮੇਰਾ ਪਿੰਜਰੇ ਤੁਹਾਨੂੰ ਦਿਂਦੀ ਆ ਠੀਕ ਆ ਜੀ ਪਹਿਲਾਂ ਆਪਾਂ ਦਵਾਂਗੇ ਇਹਨਾਂ ਨੂੰ ਜਿਹੜੇ ਆ ਵਾ ਇਹਨਾਂ ਨੂੰ ਦਵਾਂਗੇ ਪਹਿਲਾਂ ਤੁਹਾਨੂੰ ਮੈਂ 20ml ਦੇ ਹਿਸਾਬ ਨਾਲ ਪਾਣੀ ਪਾਉਣਾ ਦੱਸਿਆ ਸਾਰੇ ਕੂਤਰਾਂ ਨੂੰ ਤੇ ਬਹੁਤਾ ਫੜਾਈ ਵਾ ਆ ਕੱਪ ਲਿਆ ਚਲ ਆ ਜਾ ਉਹਰੇ ਬਹਿ ਜਾ ਤੂੰ ਬਹਿ ਜਾ ਬਹਿ ਜਾ ਬਹਿ ਜਾ ਆ ਦੇਖ ਲਓ ਬਾਈ ਆ ਇਹਨੂੰ ਹਲਾ ਹਲਾ ਕੇ ਦੇਣੀ ਆ ਕੂਤਰਾਂ ਨੂੰ ਕਿਸੇ ਨੂੰ ਬਿਨਾਂ ਹਲਾਏ ਤਾਂ ਨਹੀਂ ਦੇਣੀ ਵੀ ਆਪਾਂ ਹਲਾ ਹਲਾ ਕੀ ਦੇਣੀ ਸਾਰਿਆਂ ਨੂੰ ਉਤਰਨ ਗੋਲੀ ਤੇ ਉਹਦੇ ਦਾ ਮਤਲਬ ਇਹ ਆ ਵੀ ਗੋਲੀ ਥੱਲੇ ਜੰਮੀ ਨਾ ਰਹੇ ਜਿਉਂ-ਜਿਉਂ ਆਪਾਂ ਦੇਈ ਗਏ ਬਈ ਉਹਦੇ ਉਹਦੇ ਬਸ ਅੱਧੇ ਘੰਟੇ ਬਾਅਦ ਰਿਜ਼ਲਟ ਤੁਹਾਡਾ ਜਿਹਦੇ ਮੜਾਪ ਹੋਏ ਇਉਂ ਦੇਖੋ ਬੇਰਾਂਗੂ ਨਿਕਲਦੇ ਕਿਵੇਂ ਠੀਕ ਹੈ ਤੇ ਆਪਾਂ ਦੇ ਹੀ ਜਾਣੇ ਆ ਕਿਉਂਕਿ ਆਪਣਾ ਆਪਣੀ ਬਾਜੀ ਆ ਜਿਹੜੀ ਉਹ ਹੈਗੀ ਆ 1 ਮਈ ਦੀ ਤੇ 1 ਮਈ ਦੀ ਬਾਜੀ ਆ ਤੇ ਅੱਜ ਆਪਾਂ ਪਹਿਲਾਂ ਤਾਂ ਦਿੱਤੀ ਐਨੇ ਦਿਨ ਬਾਅਦ ਜੇ ਕੋਈ ਪ੍ਰੋਬਲਮ ਪਊਗੀ ਮਾੜਾ ਮੋਟਾ ਫਿਰ ਕਬੂਤਰ ਮੌਕੇ ਤੇ ਛਾਂਬਿਆ ਜਾਂਦਾ ਤੇ ਫਿਰ ਜੇ ਆਪਾਂ ਵੇਚੇ ਦਵਾਂਗੇ ਮੌਕੇ ਤੇ ਦਵਾਂਗੇ ਫਿਰ ਉਹਦਾ ਕੋਈ ਹੱਲ ਨਹੀਂ ਹੈਗਾ ਫਿਰ ਚਾਹੇ ਕੂਤਰ ਨੁਕਸਾਨ ਵੀ ਚਲੇ ਜਾਂਦਾ ਵਜਨ ਨਹੀਂ ਬਣਾਉਂਦਾ ਫਿਰ ਕੂਤਰ ਤਾਂ ਕਰਕੇ ਇਹ ਇੱਕ ਚੀਜ਼ ਟਾਈਮ ਨਾਲ ਤੋਂ ਟਾਈਮ ਨਾਲ ਹੀ ਦੋ ਤੇ ਜੇ ਤੁਸੀਂ ਟਾਈਮ ਨਾਲ ਦਮੋਗੇ ਤਾਂ ਉਹਦਾ ਤੁਹਾਨੂੰ ਬੈਨੀਫਿਟ ਵੀ ਮਿਲੂਗਾ ਬੈਨੀਫਿਟ ਵੀ ਮਿਲੂਗਾ ਜੇ ਤੁਸੀਂ ਹੁਣ ਦਵਾਈ ਉਧਰੋਂ ਬਾਜੀ ਛੋਡੇ ਸਿਰ ਤੇ ਆ ਗਈ ਤੇ ਤੁਸੀਂ ਦਵਾਈ ਦਮੋਗੇ ਫਿਰ ਉਹਦਾ ਕੋਈ ਹੱਲ ਨਹੀਂ ਤੇ ਨਾ ਦਵਾਈ ਆ ਸਰਕਰੇ ਤੇ ਨਾ ਗੋਲੀ ਮੈਨੂੰ ਬਈ ਮੈਂ ਨਾ ਸ਼ਰੰਜ ਨਾਲ ਫਿਰ ਤੁਸੀਂ ਨਾ ਗੋਲੀ ਆ ਸਰਕਰੇ ਤੇ ਨਾ ਦਵਾਈ ਆ ਸਰਕਰੇ ਹਨ ਤੇ ਹੁਣ ਆਪਾਂ ਇਹਨਾਂ ਨੂੰ ਦੇ ਦੇਣੀ ਆ ਕਿਉਂਕਿ ਕੱਲ ਪਰਚੋ ਦੋ ਕੁ ਦਿਨ ਮੈਂ ਛੱਡੀ ਸੀਗੇ ਤੇ ਫਿਰ ਮੈਂ ਦਵਾਈ ਵੀ ਲਾ ਕੇ ਫਿਰ 13 ਪ੍ਰੋਪਰ ਡਾਈਆਂ ਸ਼ੁਰੂ ਹੋ ਜਾਣਗੀਆਂ ਇਹਨਾਂ ਦੀ ਤੇ ਜਦੋਂ ਪ੍ਰੋਪਰ ਡਾਈਆਂ ਸ਼ੁਰੂ ਹੋਣਗੀਆਂ ਤੇ ਫਿਰ ਵਧੀਆ ਰਿਜ਼ਲਟ ਵੀ ਆਊਗਾ ਇਹ ਚੀਜ਼ ਦਾ ਤੇ ਹੁਣ ਵੀਡੀਓ ਵੀ ਲੰਬੀ ਹੋ ਜਾਣੀ ਆ ਬਾਈ ਤੇ ਮੈਂ ਤੁਹਾਨੂੰ ਦਿਖਾਉਣਾ ਸੀਗਾ ਵੀ ਆਪਾਂ ਦਵਾਈ ਲਾਉਣੀ ਆ ਉਹ ਮੈਂ ਤੁਹਾਨੂੰ ਦਿਖਾਤਾ ਤੇ ਵੀਡੀਓ ਫਿਰ ਬਾਲੀ ਲੰਬੀ ਹੋ ਜਾਊਗੀ ਤੇ ਬਾਕੀ ਜਦੋਂ ਇਹਨਾਂ ਨੂੰ ਵੀਡੀਓ ਆਪਾਂ ਦਵਾਈ ਲਾਤੀ ਤੇ ਦਵਾਈ ਹੁਣ ਮੈਂ ਵੀਡੀਓ ਰੋਕਣੀ ਆ ਬਈ ਇਹ ਕਿਉਂਕਿ ਮੈਨੂੰ ਵੀ ਪ੍ਰੋਬਲਮ ਆਉਂਦੀ ਹੈ ਮਾੜੀ ਜੀ ਦਵਾਈ ਦੇਣ ਚ ਹਨ ਲਗਾਤਾਰ ਦਿੱਤੀ ਜਾਊਗੀ ਤੇ ਬੋਲਣਾ ਵੀ ਪੈਂਦਾ ਹਨ ਕਈ ਵਾਰੀ ਕਬੂਤਰ ਵੀ ਛੁੱਟ ਜਾਂਦਾ ਤੇ ਬਾਕੀ ਇਦੋਂ ਬਾਅਦ ਕਬੂਤਰਾਂ ਨੂੰ ਜਦੋਂ ਆਪਾਂ ਪਾਣੀ ਸਾਦਾ ਪਾਣੀ ਲਾਵਾਂਗੇ ਉਹਦੀ ਵੀ ਬਣਾਵਾਂਗੇ ਵੀਡੀਓ ਜਦੋਂ ਇਹਨਾਂ ਨੇ ਖਾਧ ਲਿਆ ਤੇ ਆਥ ਨੇ ਫਿਰ ਇਹਨਾਂ ਨੂੰ ਮਗਣੀ ਨਵਾਵਾਂਗੇ ਉਹਦੀ ਵੀ ਵੀਡੀਓ ਤੁਹਾਨੂੰ ਬਣਾ ਕੇ ਦੱਸਾਂਗੇ ਤੇ ਤਾਂ ਕਰਕੇ ਹੁਣ ਆਪਾਂ ਵੀਡੀਓ ਬੰਦ ਕਰਦੇ ਆ ਤੇ ਵੀਰ ਵਾਂ ਕੇ ਨੌਲੇਜ ਵਾਲੀ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ ਕਿਉਂਕਿ ਗਾਂ ਤੱਕ ਪਹੁੰਚ ਜੇ ਕਿਸੇ ਦਾ ਭਲਾ ਹੋ ਜਾਊਗਾ ਕਿਉਂਕਿ ਕਬੂਤਰਵਾਜੀ ਅੱਜ ਵਧੀਆ ਯਾਨੀ ਕਿ ਵਧੀਆ ਗੇਮ ਮੰਨੀ ਜਾਂਦੀ ਆ ਤਾਂ ਕਰਕੇ ਵੀ ਜੇ ਤੁਸੀਂ ਸ਼ੇਅਰ ਕਰ ਦਮੋ ਤਾਂ ਬਹੁਤ ਬਹੁਤ ਧੰਨਵਾਦ ਤੇ ਜਿਹੜੇ ਭਰਾਵਾਂ ਨੇ ਆਪਣਾ ਚੈਨਲ ਮੂਨੂ ਬਸਿਆ ਨਹੀਂ ਸਬਸਕ੍ਰਾਈਬ ਕੀਤਾ ਬਾਈ ਬਣ ਕੇ ਉਹ ਸਬਸਕ੍ਰਾਈਬ ਕਰ ਲੋ ਕਿਉਂਕਿ ਆਪਾਂ ਹੁਣ ਵੀਡੀਓ ਸਾਰੀਆਂ ਇਹਦੇ ਤੇ ਪਾਉਣੇ ਆ ਤੇ ਸਾਰੀਆਂ ਲੜੀਵਾਰ ਪਾਇਆ ਕਰਾਂਗੇ ਤੇ ਬਾਕੀ ਜਿਹੜੀ ਉਹ ਸਾਦਾ ਪਾਣੀ ਹੁਣ ਏਦੂ ਬੁੱਤੇ ਜਦੋਂ ਖਿੱਚ ਗਏ ਇਹ ਜੋ ਕਿ ਟੌਪ ਵੀ ਚੜੀ ਜਾਂਦੀ ਆ ਵੀਡੀਓ ਨੂੰ ਵੀ ਲੰਮਾ ਸਮਾਂ ਲੱਗ ਜਾਣਾ ਤੇ ਉਹ ਵੀ ਫਿਰ ਜਦੋਂ ਇਹ ਦਵਾਈ ਖਤ ਕੇ ਉਸ ਤੋਂ ਬਾਅਦ ਆਪਾਂ ਉਹ ਵੀਡੀਓ ਬਣਾਵਾਂਗੇ ਸਾਦਾ ਪਾਣੀ ਦੇਣ ਦੀ ਤੇ ਉਸ ਤੋਂ ਬਾਅਦ ਫਿਰ ਜਦੋਂ ਮੈਂ ਆਥਣੀ ਤੁਹਾਨੂੰ ਮਖਣੀ ਦਊਂਗਾ ਉਹ ਵੀ ਦੱਸੂਗਾ ਕਿਵੇਂ ਦੇਣੀ ਆ ਤੇ ਜਿਹਦੇ ਨਾਲ ਪੁੱਤਰਾ ਨੂੰ ਜੇ ਦਵਾਈ ਦਾ ਕੋਈ ਵੀ ਮਾੜਾ ਮੋਟਾ ਨੁਕਸਾਨ ਹੋਊਗਾ ਤੇ ਮਖਣੀ ਨੇ ਉਹਨੂੰ ਸਹੀ ਕਰ ਦੇਣਾ ਉਹ ਵੀ ਬਣਾ ਕੇ ਨਾਲ ਹੀ ਪਾਵਾਂਗੇ ਉੱਪਰ ਧੰਨਵਾਦ ਸਾਰਿਆਂ ਦਾ ਹੁਣ ਦਵਾਈ ਲਾਤੀ ਸੀਗੀ ਸਾਰੇ ਕਬੂਤਰਾਂ ਨੂੰ ਤੇ ਫਿਰ ਬਾੜੀ ਵੀਡੀਓ ਲੰਮੀ ਹੋ ਜਾਣੀ ਸੀ ਇਸ ਕਰਕੇ ਵੀ ਹੁਣ ਕਬੂਤਰ ਆਪਾਂ ਖੋਡਿਆਂ 'ਚ ਛੜਤੇ ਸੀਗੇ ਦਾਣੇ ਪਾਤੇ ਸੀਗੇ ਦਾਣੇ-ਦੂਣੇ ਪਾ ਕੇ ਸਾਰੇ ਤੇ ਹੁਣ ਆ ਮਖੜੀਆਂ ਮੇਰੇ ਕੱਲ ਆਪਾਂ ਜਮਾ ਕੇ ਰੱਖੀ ਸੀਗੀ ਸਾਰੀ ਤੇ ਹੁਣ ਇਹ ਜਮਾ ਕੇ ਨਾ ਕਰਦਣ ਨਾਲ ਆਪਾਂ ਉਹ ਕਰ ਲਈ ਇਹਦੇ ਪੀਸ ਤਿੱਖੇ ਜਿਹੇ ਪਾਏ ਆ ਤੇ ਹੁਣ ਆਪਾਂ ਜਿਹੜਾ ਨੂੰ ਦਵਾਈ ਲਾਈ ਸੀਗੀ ਕਬੂਤਰਾਂ ਨੂੰ ਤੇ ਉਹਨਾਂ ਨੂੰ ਦੇਣੀ ਆ। ਬਾਰ ਆਉਂਦਾ ਚੁਣਦੇ। ਠੀਕ ਹੈ। ਤੇ ਬਾਬਾ ਮਗਰੀਆ ਆਪਾਂ ਜਿੰਨਾਂ ਨੂੰ ਦਿੱਤੀ ਆ ਦਵਾਈ ਸਾਰਿਆਂ ਨੇ ਜਿਹੜੇ ਨੂੰ ਹੋ ਜਾਂ ਬਿਵਾਜ ਵੱਧ ਚੁਗੂ। ਆ ਜਾਓ ਰੇ ਨੂੰ ਆ ਜਾਓ। ਤੇ ਤੇ ਹੁਣ ਆਪਾਂ ਇਹਨਾਂ ਨੂੰ ਇਹਨਾਂ ਨੂੰ ਦਵਾਈ ਦਿੱਤੀ ਆ ਸਾਰਿਆਂ ਨੂੰ ਮਾਨਾਪਾ ਇਹਨਾਂ ਨੂੰ ਨਾਂ ਨਾ ਦੇ ਤੇ ਮਗਰੀ ਨੂੰ ਦਿਖਾਈ ਦਿੱਤੀ ਦੁਬਾਰੇ ਵੀ ਦੇਖ ਲਿਆ ਜਮਾਲ ਵੀ ਦੇਡ ਨੂੰ ਸਾਰੀ ਤੇ ਹੁਣ ਜੰਮੀ ਹੋਈ ਆ ਤੇ ਆਹ ਤਾਂ ਹੁਣ ਜਿੰਨਾਂ ਨੂੰ ਦਵਾਈ ਦਿੱਤੀ ਜੀ ਬਸ ਜੰਮੀ ਹੋਈ ਮਗਰੀ ਨੂੰ ਹੋਰ ਨੀ ਗਾਂਦੀ ਲੋੜ ਪੈਂਦੀ ਵੜ ਕੇ ਤੇ ਕਬੂਤਰ ਦੇ ਜਿੱਦੀ ਛੰਗ ਚ ਲਾ ਦੋ ਆ ਚਲੋ ਬਣਿਓ ਦੇ ਕੇ ਛੱਡੇ ਚਲੋ ਸਾਰੇ ਕਬੂਤਰ ਜਿਹਨਾਂ ਨੂੰ ਜਿੰਨੀ ਜਿੰਨੀ ਦਵਾਈ ਲੱਗੀ ਹੋਈ ਆ ਤੋਂ ਦੰਦਿਆਲੀ ਵੀ ਬਣਾਉਣੀ ਯਾਰ ਤੇ ਆ ਰਿਹਾ ਆ ਟੋਕੜੀਆਂ ਬਣ ਜਾਂਦੀਆਂ ਨੇ ਤੇ ਛਿੱਤੀ ਹੋਈ ਕਬੂਤਰ ਦੇ ਮੋਹ ਚ ਜਾਣ ਦੇ ਤੇ ਬਾਅਦ ਕਬੂਤਰ ਲੈ ਕੇ ਤੇ ਘੜ ਦੋ ਮੁੜ ਕੇ ਬੜੇ ਇੰਨਾ ਹੀ ਕਰ ਲੋ ਜਿਹੜੇ ਜਾ ਕਮਜੂਕ ਮਹਰੀ ਹੋਣਗੇ ਸਾਰੇ ਅੰਦਰ ਲੀਵਰ ਦੇ ਵਿੱਚ ਦਵਾਈ ਨਾਲ ਉਹ ਹਟ ਜਾਣੇ ਤੇ ਬਾਕੀ ਹੋਰ ਵੀਡੀਓ ਜਿਹੜੀ ਬਣਾਵਾਂਗੇ ਉਹ ਵੀ ਤੁਹਾਨੂੰ ਜਲਦੀ ਤੋਂ ਜਲਦੀ ਪਾਵਾਂਗੇ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜੀਓ ਵੀਡੀਓ ਨੂੰ ਕਰ ਦਿਆ ਕਰੋ ਸਾਰੇ ਜਾਣਿਆਂ ਦਾ ਧੰਨਵਾਦ ਵੀਡੀਓ ਪੂਰੀ ਦੇਖਿਓ